ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਇੱਕ ਪ੍ਰੀਮੀਅਮ ਜੀ, ਅਲੱਗ ਜੀ, ਡਿਫਰੈਂਟ ਜੀ ਕਲੈਕਸ਼ਨ ਲੈ ਕੇ ਆਏ ਆ। ਕਾਟਨ ਤਾਂ ਲਗਾਤਾਰ ਚੱਲ ਹੀ ਰਹੀ ਆ। ਸੋ ਅੱਜ ਦੀ ਜਿੰਨੀ ਵੀ ਕਲੈਕਸ਼ਨ ਹੋਊਗੀ, ਕੁਝ ਡਿਫਰੈਂਟ ਰਹੂਗੀ। ਇਹ ਮੈਂ ਰਸ਼ੀਆ ਦੀ ਬ੍ਰਾਂਡ ਦੀ ਲੈ ਕੇ ਆਈ ਹਾਂ। Rasiya Brand ਦੀ ਗੋਲਡ ਕੋਇਨ ਫੈਬਰਿਕ ਆ। ਮਸਲੀਨ ਨਹੀਂ ਜਿਵੇਂ ਹੁੰਦੀ, ਮਸਲੀਨ ਤੋਂ ਉੱਪਰ ਮੁਢਾਲ ਆ ਜਾਂਦੀ ਆ, ਸਿਲਕ ਵਾਂਗੂ ਸ਼ਾਈਨ ਰਹੂਗੀ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਨਾ ਥੋੜਾ ਜਿਹਾ ਬਾਹਰ ਅੰਦਰ ਪਾਉਣ ਲਈ, ਥੋੜਾ ਜਿਹਾ ਕਿਉਂ, ਚਾਹੇ ਤੁਸੀਂ ਛੋਟੇ-ਮੋਟੇ ਫੰਕਸ਼ਨ ਨੂੰ ਵੀ ਅਟੈਂਡ ਕਰ ਸਕਦੇ ਹੋ ਇਹਨਾਂ ਨੂੰ ਪਾ ਕੇ। Simple sober just printed suit ਆ, ਬਟ ਫੈਬਰਿਕ ਇੰਨਾ ਸੋਹਣਾ, ਇੰਨਾ ਜ਼ਿਆਦਾ ਮੁਲਾਇਮ ਆ, ਬਿਲਕੁਲ ਦੇਸੀ ਘਿਓ ਬਟਰ ਵਰਗਾ ਫੈਬਰਿਕ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ ਅੱਜ ਦੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਰਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਆਪਣੀਆਂ ਜਿਹੜੀਆਂ ਕਾਟਨ ਦੀਆਂ, ਜਿਹੜੀ ਐਕਸਪੋਰਟ ਦੀ ਕਾਟਨ ਚੱਲ ਰਹੀ ਆ, ਇੰਨਾ ਜ਼ਿਆਦਾ ਪਿਆਰ ਰਿਹਾ, ਮਿਲ ਵੀ ਰਿਹਾ ਤੇ ਆ ਵੀ ਇੰਨੀ ਜ਼ਿਆਦਾ ਰਹੀ ਆ ਕਿ ਪ੍ਰਿੰਟਿੰਗ ਜਿਵੇਂ ਤੁਸੀਂ ਨਾ ਡਿਜ਼ਾਈਨ ਕਰ ਬੁਟੀਕਾਂ ਤੇ ਦੇਖਦੇ ਹੋ, ਡਿਜ਼ਾਈਨ ਕਰਕੇ, ਲੈਸਸ ਕਰਕੇ, ਵਾਈਟ ਬਾਟਮਸ ਦੇ ਨਾਲ। ਕੱਲ ਵੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਆ, ਇੰਨਾ ਜ਼ਿਆਦਾ ਰਿਸਪੌਂਸ ਵਧੀਆ ਰਿਹਾ, ਬਹੁਤ ਜ਼ਿਆਦਾ ਪਿਆਰ ਦਿੱਤਾ। ਕੱਲ ਨੂੰ ਫੇਰ ਮੁਢਾਲ ਦੀ ਤੇ ਪ੍ਰਿੰਟ ਸੂਟਾਂ ਦੀ ਆ ਰਹੀ ਹੈ। ਜਿਵੇਂ ਮੈਂ ਖੁਦ ਵੀਅਰ ਕੀਤਾ ਹੋਇਆ ਸੇਮ ਇਹ ਵਾਲੀ, ਇਹ ਐਕਸਪੋਰਟ ਦੀ ਕਾਟਨ ਆ। ਇਹਨੂੰ ਪਿਛਲੇ ਸਾਲ ਮੈਂ ਸਟਿਚ ਕੀਤਾ ਸੀ। ਨਾ ਤਾਂ ਇਹਦੇ ਕਲਰ ਨੂੰ ਕੁਝ ਹੋਇਆ, ਨਾ ਕੋਈ ਵੀ ਇਹਦੀ ਸ਼ਰਿੰਕਿੰਗ, ਨਾ ਕੋਈ ਇਹਦੇ ਖੁੱਲਣ ਦਾ, ਕਿਸੇ ਤਰ੍ਹਾਂ ਦਾ ਕੁਝ ਨਹੀਂ। ਜਿਵੇਂ ਮਰਜ਼ੀ, ਇੰਨਾ ਰਿਲੈਕਸਫੁਲ ਕੱਪੜਾ, ਪਾਏ ਹੋਏ ਦਾ ਪਤਾ ਨਹੀਂ ਚੱਲਦਾ। ਸੋ ਇਹ ਔਨ the export ਬਹੁਤ ਤਰ੍ਹਾਂ ਦੇ ਵਿੱਚ ਆ, 250, 300, 400 ਤੋਂ ਸੂਟ ਸਟਾਰਟ ਹੋ ਜਾਂਦਾ, ਪਰ ਆਪਾਂ ਜਿਹੜੇ ਲਿਆ ਰਹੇ ਹਾਂ ਬਹੁਤ ਸੋਹਣੇ ਅਲੱਗ-ਅਲੱਗ ਪ੍ਰਿੰਟ ਲੈ ਕੇ ਆ ਰਹੇ ਹਾਂ। ਸੋ ਵੀਡੀਓ ਦੇ ਨਾਲ ਕਹਿਣ ਦਾ ਮਤਲਬ ਆ ਜੁੜੇ ਰਹੋ, ਬਹੁਤ ਸੋਹਣੀਆਂ ਪ੍ਰਿੰਟਾਂ ਦੀਆਂ ਵੀਡੀਓ ਆ ਰਹੀਆਂ ਨੇ ਤੇ ਇੰਨੇ ਸੋਹਣੇ ਸੋਹਣੇ ਪ੍ਰਿੰਟ ਆ ਰਹੇ ਆ ਵੀ ਛੱਡਣ ਨੂੰ ਜੀ ਨਹੀਂ ਕਰਦਾ, ਵੀ ਮਤਲਬ ਕਿ ਹੁੰਦਾ ਵੀ ਸਾਰੇ ਲੈ ਲਈਏ, ਕਿਉਂਕਿ ਜਦੋਂ ਸਾਡੇ ਕੋਲ ਖੁੱਲਦੇ ਆ ਸਾਨੂੰ ਖੁਦ ਨੂੰ ਹੁੰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਅਸੀਂ ਖੁਦ ਹੀ ਰੱਖ ਲਈਏ। ਸੋ ਬਹੁਤ ਸੋਹਣੀ ਪ੍ਰਿੰਟਿੰਗ ਆ ਰਹੀ ਆ। ਸੋ ਤਾਂ ਹੀ ਜੁੜੇ ਰਹੋਗੇ ਜੇ ਚੈਨਲ ਨੂੰ ਸਬਸਕ੍ਰਾਈਬ ਰੱਖੋਗੇ, ਬੈਲ ਦਾ ਆਈਕਨ ਨਾਲ ਪ੍ਰੈਸ ਕਰੋਗੇ, ਤਾਂ ਕਿ ਡੇਲੀ ਵੀਡੀਓ ਜੋ ਵੀ ਸਾਡੀ ਆ ਰਹੀ ਆ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕੱਲ ਨੂੰ ਜਿਹੜੀ ਵੀਡੀਓ ਆਊਗੀ ਜੀ, ਉਹ ਚ ਦੋ ਕਮੈਂਟ ਆਪਾਂ ਕੱਢਣੇ ਆ। ਜਿਹੜੇ ਆ ਭੈਣਾਂ ਲਗਾਤਾਰ ਆਪਾਂ ਨੂੰ ਫੋਲੋ ਕਰਦੀਆਂ ਨੇ, ਉਹਨਾਂ ਨੂੰ ਪਤਾ ਹੀ ਆ, ਤੇ ਉਹ ਕਮੈਂਟ ਵੀ ਕਰਦੀਆਂ ਨੇ ਆਪਣੀਆਂ ਵੀਡੀਓਜ਼ ਦੇ ਉੱਪਰ, ਤੇ ਉਹਨਾਂ ਕੋਲੋਂ ਹੀ ਉਹ ਦੋ ਸੂਟ ਗਿਫਟ ਦੇ ਤੌਰ ਤੇ ਉਸੇ ਵੀਡੀਓ 'ਚੋਂ ਜਾਣੇ ਆ। ਠੀਕ ਹੈ ਜੀ। ਲਓ, ਅੱਜ ਦੀ ਜਿਹੜੀ ਮੈਂ ਦਿਖਾਉਣ ਲੱਗੀ ਆ, ਇਹ ਕੁਝ ਡਿਫਰੈਂਟ ਆ, ਜਾਣੀ ਕਿ ਪ੍ਰਿੰਟਾਂ ਤੋਂ ਹਟ ਕੇ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ।
ਲਓ ਜੀ, ਅੱਜ ਦੀ video ਦਾ ਪਹਿਲਾ ਸੂਟ ਬਹੁਤ ਹੀ ਪਿਆਰਾ ਜਿਹਾ ਤੇ ਸੋਹਣਾ ਜਿਹਾ। ਫੈਬਰਿਕ ਬਹੁਤ ਜ਼ਿਆਦਾ ਸੌਫਟ ਆ, ਇੰਨਾ ਜ਼ਿਆਦਾ ਲਾਈਟ weight ਨਾ ਫੈਬਰਿਕ, ਇੰਨਾ ਜ਼ਿਆਦਾ ਸੌਫਟਨੈਸ ਆ ਫੈਬਰਿਕ 'ਚ, ਜਾਣੀ ਕਿ ਜਿਹੜੀਆਂ ਭੈਣਾਂ ਕੁਝ ਸੁਪੀਰੀਅਰ ਭਾਲਦੀਆਂ ਨੇ ਨਾ ਵੀ ਹਟ ਕੇ, ਵੀ ਜਿਵੇਂ ਕੋਈ ਜਾਰਜੱਟ, ਕਰੇਵ, ਮਸਲੀਨ ਲਾਈਕ ਕਰਦੀਆਂ ਨੇ ਗਰਮੀਆਂ ਲਈ, ਇਹ ਉਹ ਵਾਲਾ ਫੈਬਰਿਕ ਆ ਜਾਣੀ ਕਿ। ਤੇ ਇੱਕ ਤਾਂ ਇਹ ਰਹੂਗਾ, ਲਾਈਨਿੰਗ ਜ਼ਰੂਰ ਲੱਗੂਗੀ ਫੈਬਰਿਕ ਦੇ ਨੀਚੇ। ਜੇ ਲਾਈਨਿੰਗ ਨਹੀਂ ਲਵਾਓਗੇ ਤਾਂ ਸੂਟਾਂ ਦੀ ਗ੍ਰੇਸ ਨਹੀਂ ਆਉਣੀ ਹੈਗੀ। ਲਾਈਨਿੰਗ ਜ਼ਰੂਰ ਲਗਵਾ ਲਿਓ ਸੂਟਾਂ ਦੇ ਥੱਲੇ। ਬਾਹਰ ਅੰਦਰ ਪਾਉਣ ਵਾਲੇ ਸੂਟ ਨੇ ਇਹ, ਬਹੁਤ ਹੀ ਵਧੀਆ Rasiya Brand ਦੇ ਰਹਿਣਗੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ। ਤੇ ਇਹਨਾਂ ਦੇ ਨਾਲ ਦੁਪੱਟੇ ਵੀ ਬਹੁਤ ਸੋਹਣੇ ਹੋਣਗੇ। ਤੁਸੀਂ ਪ੍ਰਿੰਟਿੰਗਾਂ ਚੈੱਕ ਕਰੋ, ਇਹ ਪ੍ਰਿੰਟ ਬਹੁਤ ਜਦੋਂ ਰੈਡੀ ਹੋਣੇ ਆ, ਅਸਲੀ ਪ੍ਰਿੰਟ ਉਦੋਂ ਹੀ ਬਣਨੇ ਆ। ਪ੍ਰਿੰਟਿੰਗ ਤੁਸੀਂ ਚੈੱਕ ਕਰ ਲਿਓ, ਜਿਹੜਾ ਪ੍ਰਿੰਟ ਤੁਹਾਨੂੰ ਸੋਹਣਾ ਲੱਗੂਗਾ, ਵਧੀਆ ਲੱਗੂਗਾ, ਬਸ ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਨਾ ਆਰਡਰ ਕਰ ਲਿਓ। ਇਦਾਂ ਰਹੂਗਾ, ਠੀਕ ਹੈ ਜੀ, ਪਹਿਲਾ ਪ੍ਰਿੰਟ। ਤੇ ਨਾਲ ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਆ। ਨੰਬਰ ਕੱਢੀ। ਆ ਲਓ ਜੀ, ਦੁਪੱਟੇ ਵੀ ਬਹੁਤ ਸੋਹਣੇ ਮਿਲਣਗੇ, ਨਾਲ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਇੰਨੀ ਲੰਬਾਈ ਚੌੜਾਈ ਆ ਦੁਪੱਟਿਆਂ ਦੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ, ਬਹੁਤ ਸੋਹਣੀ ਫ੍ਰੈਗਨੈਂਸ ਆਉਂਦੀ ਆ। ਫ੍ਰੈਗਨੈਂਸ ਇਹ ਸੂਟਾਂ 'ਚ ਇਹ ਨਹੀਂ ਵੀ ਇੱਕ ਧੋ ਪਾਇਆ ਦੋ ਚਲੀ ਜਾਊਗੀ, ਇਦਾਂ ਨਹੀਂ। ਇਹਦੇ ਵਿੱਚ ਜਿਹੜਾ ਨਾ ਥ੍ਰੈਡ ਯੂਜ਼ ਹੁੰਦਾ, ਉਹ ਬਹੁਤ ਸੋਹਣਾ ਕਿਸੇ ਮਤਲਬ ਕਿ ਹੁੰਦਾ ਵਾ ਵੀ ਬਹੁਤ ਸੋਹਣੀ ਫ੍ਰੈਗਨੈਂਸ ਆਉਂਦੀ ਆ ਉਹਦੇ ਵਿੱਚੋਂ, ਬਹੁਤ ਹੀ ਪਿਆਰੀ। ਤੇ ਇਹ ਤੁਹਾਡੇ ਨਾਲ ਇਸੇ ਤਰ੍ਹਾਂ ਬਣੀ ਰਹਿੰਦੀ ਹੈ, ਚਾਹੇ ਤੁਸੀਂ ਵਾਸ਼ ਵੀ ਕਰ ਲਓ। Rasiya Brand ਦੀ ਇਹ ਖਾਸੀਅਤ ਆ। Rasiya Brand ਨੂੰ ਮੈਂ ਬਹੁਤ ਟਾਈਮ ਤੋਂ, ਜਦੋਂ ਦਾ ਕੰਮ ਸਟਾਰਟ ਕੀਤਾ ਉਦੋਂ ਤੋਂ ਹੀ ਪ੍ਰੈਫਰ ਕਰਦੀ ਹਾਂ, ਕਿਉਂਕਿ ਮੈਂ ਖੁਦ ਇਹਨਾਂ ਦਾ ਸਟੱਫ ਨੂੰ ਬਹੁਤ ਯੂਜ਼ ਕੀਤਾ। ਬਹੁਤ ਸੋਹਣਾ ਸਟੱਫ ਆ, ਯਾਨੀ ਕਿ ਜੇ ਤੁਸੀਂ ਇਹ ਸੂਟ ਬਾਏ ਕਰੋਗੇ, ਲਓਗੇ, ਪਾਓਗੇ ਤਾਂ ਇਦਾਂ ਤੁਹਾਨੂੰ ਫੀਲ ਲੱਗੂ ਜਿਵੇਂ ਤੁਸੀਂ ਬਹੁਤ ਹੀ ਸੁਪੀਰੀਅਰ, ਜਿਵੇਂ ਪੂਰੀ ਪਿਓਰ ਕਰੇਵ ਦਾ ਸੂਟ ਵੀਅਰ ਕੀਤਾ ਹੋਵੇ ਨਾ, ਇਦਾਂ ਫੀਲ ਆਊਗੀ। ਬਟ ਜਿਹੜੀ ਸਕਿਨ ਨੂੰ ਫੀਲ ਰਹੂਗੀ, ਉਹ ਬਿਲਕੁਲ ਕਾਟਨ ਵਾਂਗੂ ਰਹੂਗੀ। ਤੇ ਕੱਪੜਾ ਇੰਨਾ ਜ਼ਿਆਦਾ ਬਿਲਕੁਲ ਦੇਸੀ ਘਿਓ ਮੱਖਣ ਆ, ਮਤਲਬ ਕਿ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕੱਪੜਾ ਵਾ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਲਓ ਜੀ, ਇਹਦੇ ਵਿੱਚ ਸੈਕੰਡ ਕਲਰ ਚੈੱਕ ਕਰ ਲਓ। ਇਹ ਹੈਗਾ ਪਰਪਲ ਸ਼ੇਡ, ਇਹ ਹੈਗਾ ਪਰਪਲ ਸ਼ੇਡ। ਪ੍ਰਿੰਟਿੰਗ ਇਹ ਵੀ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਤੇ ਨਾਲ ਇਹਦੇ ਸੇਮ ਆਊਗਾ ਜੀ ਦੁਪੱਟਾ, ਆ ਸੇਮ ਮਿਲਣ ਜਾ ਰਿਹਾ ਤੁਹਾਨੂੰ ਦੁਪੱਟਾ। ਇਹ ਵੀ ਬਹੁਤ ਪਿਆਰੇ ਨੇ ਦੁਪੱਟੇ ਵੀ, ਖੁੱਲੇ ਡੁੱਲੇ ਨੇ, ਸਿਰ ਤੇ ਰੁਕਣ ਵਾਲੇ ਨੇ। ਪਿਓਰ ਮੁਡਾਲ ਦੇ ਦੁਪੱਟੇ ਲੱਗੇ ਹੋਏ ਆ, ਮਸਲੀਨ ਦੇ ਨਹੀਂ, ਪਿਓਰ ਮੁਡਾਲ ਦਾ ਦੁਪੱਟਾ, ਠੀਕ ਹੈ ਜੀ, ਇਹਦੇ ਨਾਲ ਜਿਹੜਾ ਲੱਗਿਆ ਹੋਇਆ। ਬਹੁਤ ਸੋਹਣੀ ਕੁਆਲਿਟੀ ਆ ਦੁਪੱਟਿਆਂ ਦੀ ਵੀ। ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ।
ਆ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਇਹਦਾ ਵੀ ਜਿਹੜਾ ਦੁਪੱਟਾ ਰਹੂਗਾ, ਉਹ ਵੀ ਬਿਲਕੁਲ ਸੇਮ ਰਹੂਗਾ, ਸੇਮ ਪ੍ਰਿੰਟਿੰਗ ਰਹੂਗੀ, ਸੇਮ ਡਿਜ਼ਾਈਨਿੰਗ ਰਹੂਗੀ ਦੁਪੱਟੇ ਦੀ। ਜਸਟ ਕਲਰ ਦਾ ਡਿਫਰੈਂਟ ਆ, ਪ੍ਰਿੰਟਿੰਗ ਸਾਰੀ ਮਿਕਸ ਮੈਚ ਜੀ ਆ ਰਹੀ ਆ ਸਾਰੀ। ਇਹ ਲਾਈਟ ਜਿਹਾ ਸਕਾਈ ਬਲੂ ਜਿਹਾ ਕਲਰ ਦੇ ਉੱਪਰ ਆ। ਇਹਦਾ ਨੰਬਰ ਰਹੂਗਾ ਜੀ 3, 3 ਨੰਬਰ ਸੂਟ ਰਹੂਗਾ। ਇਹਨੂੰ ਨਾਮ ਵੀ ਰਸ਼ੀਆ ਵਾਲਿਆਂ ਨੇ ਗੋਲਡ ਦਿੱਤਾ ਹੋਇਆ ਵਾ, ਬਹੁਤ ਸੋਹਣਾ ਹਨਾ। ਇਹਨੂੰ ਇੱਕ ਨੂਰਾ ਨੰਬਰ ਕਹਿੰਦੇ, ਇੱਕ ਗੋਲਡ। ਬਹੁਤ ਸੋਹਣੀ, ਯਾਨੀ ਕਿ ਕੁਆਲਿਟੀ ਬਹੁਤ ਸੋਹਣੀ ਆ ਕੱਪੜੇ ਦੀ। ਆ ਲਓ ਜੀ, ਦੇਖੋ ਪ੍ਰਿੰਟਿੰਗ, ਬਿਲਕੁਲ ਹੀ ਗਰਮੀਆਂ ਵਾਲੇ ਆਈਸਕ੍ਰੀਮ ਜਿਹੇ ਚਾਰਟ ਨੇ ਹਨਾ, ਠੰਡੇ ਮਿੱਠੇ ਜੇ, ਤੇ ਬਹੁਤ ਸੋਹਣੀ ਡਿਜੀਟਲ ਸਾਰੀ ਪ੍ਰਿੰਟਿੰਗ ਹੋਈ ਹੋਈ ਆ ਸੂਟ ਦੇ ਉੱਪਰ। ਫੈਬਰਿਕ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਫੈਬਰਿਕ ਜਿੰਨਾ ਸੋਹਣਾ ਵਾ ਤਾਂ ਕੁਝ ਵੀ ਹੈ ਨਹੀਂ ਇਹਦੇ ਮੂਹਰੇ। ਇਹਦੇ ਮੂਹਰੇ ਮਸਲੀਨ ਵੀ ਫੇਲ ਆ ਜੀ, ਕਰੇਬ ਵੀ, ਪਿਓਰ ਕਰੇਬ ਤੱਕ ਵੀ ਫੇਲ ਆ। ਫੇਰ ਕੋਈ ਇਹਦਾ ਸਿੱਜਣ ਦਾ ਡਰ ਨਹੀਂ ਕਿ ਸਿੱਜ ਗਈ ਜੀ, ਧੋਤੇ ਤੇ ਸਾਡਾ ਸੂਟ ਖਰਾਬ ਹੋ ਗਿਆ, ਇਦਾਂ ਕੁਝ ਨਹੀਂ। ਪੂਰੀ ਗ੍ਰੇਸਫੁੱਲ ਜਾਣੀ ਕਿ ਆਪਦੀ ਫੀਲ ਦਿੰਦਾ, ਜਾਣੀ ਕਿ ਪਿਓਰ ਕਰੇਬ ਵਾਂਗੂ ਇਹਦੀ ਫੀਲ ਆਊਗੀ ਤੁਹਾਨੂੰ, ਸ਼ਾਈਨ ਆਊਗੀ ਕੱਪੜੇ ਦੇ ਵਿੱਚ। ਤੇ ਪਰ ਜਿਵੇਂ ਉਹਨਾਂ ਦਾ ਡਰ ਹੁੰਦਾ ਵੀ ਘਰੇ ਨਹੀਂ ਧੋ ਹੋਣਾ, ਡਰਾਈ ਕਲੀਨ, ਇਦਾਂ ਦਾ ਕੋਈ ਝੰਜਟ ਨਹੀਂ। ਆਰਾਮ ਦੇ ਨਾਲ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਮਸ਼ੀਨ ਵਾਸ਼ ਕਰ ਸਕਦੇ ਹੋ। ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਵਾ। ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਆ ਗਿਆ ਥੋੜਾ ਜਿਹਾ ਆਪਣਾ 50 ਪਲੱਸ, 60 ਪਲੱਸ। ਜਿਵੇਂ ਬਹੁਤ ਮੈਂ ਕਹਿ ਸਕਦੀ ਹਾਂ, ਮੈਂ ਤਾਂ ਹਰ ਕਿਸੇ ਨੂੰ ਭੈਣ ਹੀ ਕਹਿੰਦੀ ਆ, ਚਾਹੇ ਕਈ ਵਾਰੀ ਕਈ ਮੈਨੂੰ ਕਾਲਸ ਕਰਨਗੀਆਂ ਹਨਾ, ਜਿਵੇਂ ਮੰਮੀ ਹੁਣਾਂ ਦੇ ਬਰਾਬਰ ਏਜ 'ਚ ਚਲੇ ਜਾਂਦੇ ਨੇ, ਸੋ ਉਹ ਕਹਿਣਗੇ ਕਿ ਤੁਸੀਂ ਸਾਨੂੰ ਦੀਦੀ ਨਾ ਕਿਹਾ ਕਰੋ, ਅਸੀਂ ਤੁਹਾਡੇ ਆਂਟੀ ਲੱਗਦੇ ਹਾਂ, ਚਾਹੇ ਕੁਝ ਵੀ ਹੋ, ਬਸ ਇੱਕ ਨਾਮ ਨਹੀਂ ਲੈਣਾ ਹੁੰਦਾ ਜੀ। ਸੋ ਉਹ ਜਿਵੇਂ 50 60 ਏਜ ਤੋਂ ਪਲੱਸ ਆ ਹਨਾ ਤੁਹਾਡੀ, 60 65, ਜਿਵੇਂ ਬਹੁਤ ਮੈਨੂੰ ਕਾਲਸ ਜ਼ਿਆਦਾਤਰ ਆਉਂਦੀਆਂ ਨੇ ਵੀ ਸਾਡੇ ਲਈ ਪ੍ਰਿੰਟਿੰਗ ਲਿਆਇਆ ਕਰੋ ਜ਼ਰੂਰ। ਸੋ ਉਹਨਾਂ ਲਈ ਇਹ ਬਹੁਤ ਸੋਹਣੇ, ਬਹੁਤ ਪਿਆਰੇ ਪ੍ਰਿੰਟ ਨੇ, ਠੀਕ ਆ। ਬਹੁਤ ਹੀ ਸੋਹਣੇ ਗ੍ਰੇਸਫੁਲ ਸੂਟ ਨੇ ਤੇ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ। ਸਕਾਈ ਬਲੂ ਜਿਹਾ, ਬਿਲਕੁਲ ਲਾਈਟ ਜਿਹਾ ਸਕਾਈ ਬਲੂ ਜਿਹਾ ਪ੍ਰਿੰਟ ਆ, ਬਹੁਤ ਸੋਹਣਾ। ਕੋਈ ਜ਼ਿਆਦਾ ਵੱਡਾ ਫਲਾਵਰ ਨਹੀਂ ਆਊਗਾ, ਕੋਈ ਦੁਪੱਟੇ ਦੇ ਉੱਪਰ ਵੱਡਾ ਫਲਾਵਰ ਨਹੀਂ ਆਊਗਾ। ਬਹੁਤ ਸੋਹਣਾ ਤੇ ਫੀਲ ਇੰਨੀ ਸੋਹਣੀ ਆਊਗੀ, ਬਹੁਤ ਪਿਆਰੀ।
ਹਲੋ ਜੀ, ਦੁਪੱਟਾ ਚੈੱਕ ਕਰ ਲਓ। ਦੇਖੋ, ਦੁਪੱਟਾ ਵੀ ਬਹੁਤ ਪਿਆਰਾ ਹੋਊਗਾ, ਬਹੁਤ ਸੋਹਣਾ ਦੁਪੱਟਾ, ਸਾਰਾ ਮਿੱਠਾ ਪਿਆਰਾ ਜਿਹਾ, ਸਾਰੇ ਪ੍ਰਿੰਟ ਦੁਪੱਟੇ ਦੇ ਉੱਪਰ ਹੋਇਆ ਹੋ ਮਿਲੇਗਾ ਤੁਹਾਨੂੰ। ਜਿਵੇਂ ਮਰਜ਼ੀ ਤੁਸੀਂ ਇਹਨਾਂ ਦੀ ਬੁੱਕਲ ਮਾਰ ਸਕਦੇ ਹੋ, ਸਿਰ ਤੇ ਲੈ ਸਕਦੇ ਹੋ, ਜਿਵੇਂ ਮਰਜ਼ੀ ਵੀਅਰ ਕਰ ਸਕਦੇ ਹੋ ਸੂਟ ਨੂੰ ਤੇ ਜਿਵੇਂ ਮਰਜ਼ੀ ਵਾਸ਼ ਕਰ ਸਕਦੇ ਹੋ। ਨੰਬਰ ਰਹੂਗਾ 5, 5 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਮੈਂ ਤਿੰਨ ਕਲਰ ਦੇ ਸਕਦੀ ਹਾਂ, ਤਿੰਨ ਕਲਰ ਅਵੇਲੇਬਲ ਨੇ ਆਪਣੇ ਇਹਦੇ ਵਿੱਚ। ਜਿਹੜਾ ਮੈਂ ਇਹ ਤੁਹਾਨੂੰ ਦਿਖਾਇਆ, ਬਿਲਕੁਲ ਲਾਈਟ ਜਿਹਾ ਬੇਬੀ ਸਕਾਈ ਬਲੂ ਜਿਹਾ ਕਲਰ ਦਿਖਾਇਆ। ਇਹ ਵਾਲਾ ਆ ਗਿਆ ਆਫ ਵਾਈਟ, ਕਰੀਮੀ ਬੇਸ ਆ ਗਿਆ ਇਹ ਆਫ ਵਾਈਟ ਕਲਰ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਇਹਦਾ ਨੰਬਰ ਰਹੂਗਾ ਜੀ 6, ਇਹ 6 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਜੀ 7 ਨੰਬਰ, ਲਾਈਟ ਪਿੰਕ ਜਿਹਾ ਸ਼ੇਡ, ਲਾਈਟ ਬਿਲਕੁਲ ਹੀ ਪੀਚ ਪਿੰਕ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਮੈਂ ਨੇੜੇ ਤੋਂ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਇਦਾਂ ਰਹੂਗੀ। ਬਹੁਤ ਸੋਹਣਾ ਪੀਚ ਜਿਹੀ ਟੋਨ ਦੇ ਰਿਹਾ, ਬਿਲਕੁਲ ਲਾਈਟ ਮਿੱਠੀ ਜਿਹੀ। 7 ਨੰਬਰ ਰਹੂਗਾ ਜੀ ਇਹ ਵਾਲਾ ਸੂਟ। ਆ ਲਓ ਜੀ, ਨੈਕਸਟ ਪ੍ਰਿੰਟ ਬਲੈਕ ਕਲਰ ਦੇ ਉੱਪਰ ਆ, ਬਲੈਕ ਕਲਰ ਦੇ ਉੱਪਰ ਹੋਊਗੀ ਪ੍ਰਿੰਟਿੰਗ। ਚੈੱਕ ਕਰ ਲਓ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਆ ਸਾਰੀ। ਤੇ ਨਾਲ ਇਹਨਾਂ ਦੇ ਸੇਮ ਆਉਣਗੇ ਜੀ ਦੁਪੱਟੇ। ਇਦਾਂ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਸੋ ਜਿਹੜੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ ਨਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਰਹੂਗਾ ਜੀ 8, 8 ਨੰਬਰ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਕਲਰ ਇਹਦੇ ਵੀ ਬਹੁਤ ਪਿਆਰੇ ਨੇ। ਆ ਲਓ, ਇਦਾਂ ਰਹੂਗਾ ਇਹਦਾ ਸੈਕਿੰਡ ਕਲਰ, ਠੀਕ ਹੈ ਜੀ। ਇਹ ਬਿਲਕੁਲ 3D digital printing. ਇੱਕ ਤਾਂ ਜਿਵੇਂ ਆਪਾਂ ਕਹਿ ਦਈਏ ਨਾ ਵੀ ਜਿਹੜਾ ਫੈਬਰਿਕ ਆ ਉਹ ਡਿਜੀਟਲ ਪ੍ਰਿੰਟਡ ਹੋਇਆ, ਜਿਵੇਂ ਬਾਟਮਾਂ ਦੇ ਉੱਪਰ ਨਹੀਂ ਸੈਲਫ ਸੇਮ ਪ੍ਰਿੰਟਿੰਗ ਆਉਂਦੀ ਹੁੰਦੀ ਹੈ, ਜਦੋਂ ਆਪਾਂ ਕਿਸੇ ਨਾਲ ਮੈਚਿੰਗ ਬਾਟਮ ਲੈਂਦੇ ਆ, ਉਹਦੀ ਸੇਮ ਪ੍ਰਿੰਟਿੰਗ ਜਿਹੜੀ ਸ਼ਰਟ ਦੀ ਹੁੰਦੀ ਆ ਡਿਜੀਟਲ ਹੋ ਕੇ ਸੈਲਫ ਪ੍ਰਿੰਟਿੰਗ ਜੀ ਹੋ ਕੇ ਬਾਟਮ ਤੇ। ਇਹ ਪਹਿਲਾਂ ਤਾਂ ਸੈਲਫ ਪ੍ਰਿੰਟਡ ਸਾਰਾ ਬੇਸ ਬਣਿਆ ਹੋਇਆ, ਫਿਰ ਉੱਪਰ ਤੋਂ ਅਲੱਗ ਤੋਂ ਪ੍ਰਿੰਟਿੰਗ ਹੋ ਜਾਣਗੇ, 3D printing ਆ, ਸਾਰੀ ਡਿਜੀਟਲ ਆ। ਤੇ ਬਾਕੀ ਫੈਬਰਿਕ ਇੰਨਾ ਸੋਹਣਾ, ਹਰ ਚੀਜ਼ ਪੂਰੀ ਫਾਈਨ ਆ, ਜਾਣੀ ਕਿ ਪੂਰੇ ਗ੍ਰੇਸਫੁਲ ਸੂਟ ਨੇ, ਠੀਕ ਹੈ। ਨਾਲ ਇਹਨਾਂ ਦੇ ਸੇਮ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ। ਤੇ ਅੱਜ ਦੀ video the last piece solo black colour ਦੇ ਉੱਪਰ ਤੇ ਰਹੂਗਾ ਇਹ ਮੈਚਿੰਗ ਫੈਬਰਿਕ ਸੇਮ ਰਹੂਗਾ, ਇਹਦੇ ਨਾਲ ਦਾ ਹੀ ਸੇਮ ਫੈਬਰਿਕ ਰਹੂਗਾ, ਬਟ ਇਹ ਬਲੈਕ ਕਲਰ ਦੇ ਉੱਪਰ ਆਊਗਾ, ਪ੍ਰਿੰਟਿੰਗ ਚੈੱਕ ਕਰ ਲਓ, ਸਿੰਗਲ ਪੀਸ ਆ ਇਹ। ਮੈਚਿੰਗ ਦੇ ਵਿੱਚ ਆਪਣੇ ਕੋਲ ਇਹਦੇ ਸਾਰੇ ਕਲਰ ਸੋਲਡ ਆਊਟ ਆ। ਬਲੈਕ ਕਲਰ ਦੀ ਸੇਮ ਨਾਲ ਬਾਟਮ ਮਿਲਣ ਜਾ ਰਹੀ ਆ। ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ। ਇਦਾਂ ਦੇ ਮੈਚਿੰਗ, ਇਦਾਂ ਦੀ ਸੇਮ ਪ੍ਰਿੰਟਿੰਗ ਆ, 3000, 3500 ਚ ਆਰਾਮ ਦੇ ਨਾਲ ਵਿਕ ਰਹੀਆਂ ਨੇ। ਕੋਈ ਬਾਟਮ ਦੇ ਵਰਕ ਕਰਵਾ ਕੇ 4500 ਤੱਕ ਵੀ ਸੇਲ ਹੋ ਰਹੇ ਨੇ। ਅਲੱਗ-ਅਲੱਗ different different ਹਰ ਕਿਸੇ ਦੇ ਰੇਟ ਨੇ, ਪਰ ਜੋ ਆਪਾਂ ਦਿੰਨੇ ਆ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਲੈ ਕੇ ਆਉਂਦੇ ਆ। ਸੈਕਿੰਡ ਆ, ਕੁਆਲਿਟੀ ਪੂਰੀ ਫਾਈਨ ਲੈ ਕੇ ਆਉਂਦੀ ਆ। ਹਰ ਬ੍ਰਾਂਡ ਜੋ ਵੀ ਹੈਗਾ, ਸੇਮ ਬ੍ਰਾਂਡ ਤੁਹਾਡੇ ਤੱਕ ਪਹੁੰਚਦਾ ਹੁੰਦਾ। ਨਾਲ ਸੇਮ ਮਿਲੂਗਾ ਦੁਪੱਟਾ, ਸਾਰਾ ਡਿਜੀਟਲ, ਬਹੁਤ ਹੀ ਪਿਆਰਾ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਹੀ ਪਿਆਰੀ ਆ ਤੇ ਕੁਝ ਡਿਫਰੈਂਟ ਆ ਕਾਟਨ ਨਾਲੋਂ ਜਿਹੜੀ ਮੈਂ ਲੈ ਕੇ ਆਈ ਆ। ਹੈ ਸਾਰੀ ਸਮਰ ਦੀ ਕਲੈਕਸ਼ਨ ਹੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।